ਵੀ ਮੈਂ ਸੁਣਿਆ ਵੀ ਸਰਕਾਰ ਨੇ ਨਸ਼ਾ ਵਿਰੁੱਧ ਯੁੱਧ ਛੇੜਿਆ ਈ।
ਮੈਂ ਵੀ ਸੁਣਿਆ, ਕਹਿੰਦੇ ਯੁੱਧ ਨਸ਼ਿਆਂ ਵਿਰੁੱਧ।
ਆ।
ਸਾਡੇ ਗਵਾਂਢ 'ਚ ਇੱਕ ਮੁੰਡਾ ਚਿੱਟਾ ਪੀਂਦਾ ਸੀ।
ਆ ਵੀ ਬੜਾ ਭੈੜਾ ਨਸ਼ਾ ਹੀ ਚਿੱਟਾ ਤੇ ਫਿਰ?
ਸਾਡੇ ਗਵਾਂਢ ਚੋਂ, ਆਂਢ ਗਵਾਂਢ ਚੋਂ ਸਿਆਣੇ ਬੰਦੇ ਇਕੱਠੇ ਹੋ ਕੇ ਆਏ, ਉਹਨਾਂ ਨੇ ਸਲਾਹ ਦਿੱਤੀ।
ਅਲਾ, ਕੀ ਸਲਾਹ ਦਿੱਤੀ?
ਉਹ ਕਹਿੰਦੇ ਜੀ ਇਹਨੂੰ ਥੋੜੀ ਥੋੜੀ ਫੀਮ ਖਵਾ ਦਿਓ ਤੇ ਚਿੱਟਾ ਛੱਡ ਜੂਗਾ।
ਅਲਾ, ਤੇ ਫਿਰ?
ਅਸੀਂ ਡੇਢ ਕੁ ਮਹੀਨਾ ਉਹਨੂੰ ਫੀਮ ਖਵਾਤੀ।
ਅਲਾ, ਤੇ ਫਿਰ ਉਹਨੇ ਚਿੱਟਾ ਛੱਡਤਾ?
ਨਹੀਂ, ਚਿੱਟਾ ਤੇ ਛੱਡ ਗਿਆ, ਹੁਣ ਫੀਮ ਤੇ ਲੱਗਾ ਹੋਇਆ। ਸਾਥੋਂ ਉਹਦੀ ਫੀਮ ਨਹੀਂ ਪੂਰੀ ਹੁੰਦੀ, ਹੁਣ ਉਹਦਾ ਸਰੀਰ ਟੁੱਟਦਾ ਏ, ਚਾਹ ਹੀ ਬਾਹਲੀ ਪੀ ਜਾਂਦਾ ਏ। ਉਹ ਪਹਿਲਾਂ ਵਾਲੀਆਂ ਗੱਲਾਂ ਹੋਰ ਸੀ।
ਆ।
ਮੈਂ ਕਿਹਾ ਪਹਿਲਾਂ ਨਸ਼ੇ ਦੀ ਕੋਈ ਲੋੜ ਹੁੰਦੀ ਸੀ, ਆਹ ਖੜਾ ਰਾਜਸਥਾਨ ਜਾਂਦੇ ਸੀ, ਫੜ ਲਿਆਉਂਦੇ ਸੀ।
ਤੇ ਹੁਣ?
ਹੁਣ ਸਰਕਾਰ ਨੇ ਮੈਂ ਕਿਹਾ ਰਵੱਈਆ ਹੀ ਅਖਤਿਆਰ ਕਰ ਲਿਆ, ਸਖਤ ਰਵੱਈਆ।
ਅਲਾ, ਉਹ ਕਿਹੜਾ?
ਜਿਹੜੇ ਨਸ਼ਾ ਵੇਚਦੇ ਉਹਨਾਂ ਦੇ ਘਰ ਤੇ ਕ੍ਰੇਨ ਚਲਾ ਦਿੰਦੇ ਆ।
ਆ, ਸਹੀ ਗੱਲ ਈ।
ਹੁਣ ਨਸ਼ਾ ਲਿਆਉਣਾ ਹੀ ਔਖਾ ਹੋਇਆ ਪਿਆ।
ਭਾਈ, ਉਹ ਕਿਵੇਂ?
ਮੈਂ ਕਿਹਾ ਮਿਹਨਤ ਬੜੀ ਕਰਨੀ ਪੈਂਦੀ ਆ।
ਅਲਾ, ਉਹ ਕਿਹੜੀ?
ਭਾਈ ਸਾਹਿਬ, ਪਹਿਲਾਂ ਮੰਜੇ ਤੋਂ ਉੱਠਣਾ ਪੈਂਦਾ।
ਅਲਾ, ਤੇ ਫੇਰ?
ਫਿਰ ਚੱਪਲਾਂ ਪਾਉਣੀਆਂ ਪੈਂਦੀਆਂ।
ਅਲਾ, ਉਸ ਤੋਂ ਬਾਅਦ?
ਉਹ ਤੋਂ ਬਾਅਦ ਚ ਕਿਤੇ ਜਾ ਕੇ ਗਲੀ ਚੋਂ ਫੜ ਕੇ ਲਿਆਉਣਾ ਪੈਂਦਾ। ਘਰ ਘਰ ਨਸ਼ਾ ਮਿਲੀ ਜਾਂਦਾ ਵਾ। ਇਹ ਕਹੀ ਜਾਂਦੇ ਯੁੱਧ ਨਸ਼ਿਆਂ ਵਿਰੁੱਧ ਹੈ। ਮੁੰਡੇ ਅੱਜ ਵੀ ਟੀਕੇ ਲਾ ਲਾ ਮਰੀ ਜਾਂਦੇ ਆ, ਤੁਸੀਂ ਐਵੇਂ ਅੱਖਾਂ 'ਚ ਵੰਝ ਮਾਰੀ ਜਾਂਦੇ ਆ। ਡਨ ਹੋ ਗਿਆ।